ਤੁਸੀਂ ਦੇਖ ਰਹੇ ਹੋ Hoshiarpur Focus, ਮੈਂ ਰਜਿੰਦਰ ਕੌਰ ਬੱਬੂ। ਅੱਜ ਮੁਕੇਰੀਆਂ ਕਾਂਗਰਸ ਲੀਡਰਸ਼ਿਪ ਤੇ ਸਮੂਹ ਵਰਕਰਾਂ ਵੱਲੋਂ ਬਲਾਕ ਪ੍ਰਧਾਨ ਰਵਿੰਦਰ ਸਿੰਘ ਦੀ ਪ੍ਰਧਾਨਗੀ ਹੇਠ ਜੰਮੂ-ਕਸ਼ਮੀਰ ਦੇ ਪਹਿਲਗਾਮ ਵਿੱਚ ਸੈਲਾਨੀਆਂ ਦੇ ਹੋਏ ਅੱਤਵਾਦੀ ਹਮਲੇ ਦੇ ਵਿਰੋਧ ਵਿੱਚ ਕੈਂਡਲ ਮਾਰਚ ਕੱਢ ਕੇ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਸਾਬਕਾ ਵਿਧਾਇਕ ਮੈਡਮ ਇੰਦੂ ਬਾਲਾ ਨੇ ਪਹਿਲਗਾਮ ਅੱਤਵਾਦੀ ਹਮਲੇ ਦੀ ਸਖਤ ਨਿੰਦਾ ਕੀਤੀ। ਇਸ ਮੌਕੇ ਤੇ ਪ੍ਰਿੰਸੀਪਲ ਗੁਰਦਿਆਲ ਸਿੰਘ ਨੇ ਕਿਹਾ ਹੈ ਕਿ ਪਾਕਿਸਤਾਨ ਨੂੰ ਪੁਲਵਾਮਾ ਹਮਲੇ ਵਾਂਗ ਪਹਿਲਗਾਮ ਹਮਲੇ ਦਾ ਢੁਕਵਾਂ ਜਵਾਬ ਦਿੱਤਾ ਜਾਵੇਗਾ। ਉਹਨਾਂ ਕਿਹਾ ਹੈ ਕਿ ਅੱਤਵਾਦ ਲਈ ਦੁਨੀਆ ਵਿੱਚ ਕੋਈ ਥਾਂ ਨਹੀਂ ਹੈ। ਉਹਨਾਂ ਕਿਹਾ ਹੈ ਕਿ ਜਿਸ ਤਰ੍ਹਾਂ ਪਹਿਲਗਾਮ ਹਮਲੇ ਦੀ ਅੰਤਰਰਾਸ਼ਟਰੀ ਪੱਧਰ ਤੇ ਸਾਰੇ ਦੇਸ਼ਾਂ ਨੇ ਨਿੰਦਾ ਕੀਤੀ ਹੈ, ਉਸ ਤੋਂ ਸਾਬਿਤ ਹੁੰਦਾ ਹੈ ਕਿ ਪਾਕਿਸਤਾਨ ਇੱਕ ਅੱਤਵਾਦੀ ਦੇਸ਼ ਹੈ। ਉਹਨਾਂ ਨੇ ਕਿਹਾ ਹੈ ਕਿ ਜਿਸ ਤਰੀਕੇ ਨਾਲ ਜੰਮੂ-ਕਸ਼ਮੀਰ ਘੁੰਮਣ ਗਏ ਮਾਸੂਮ ਸੈਲਾਨੀਆਂ ਨੂੰ ਪਹਿਲਗਾਮ ਵਿੱਚ ਮਾਰਿਆ ਗਿਆ, ਉਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ, ਉਹ ਘੱਟ ਹੈ। ਉਹਨਾਂ ਕਿਹਾ ਹੈ ਕਿ ਅੱਜ ਸਮੇਂ ਦੀ ਲੋੜ ਹੈ ਕਿ ਸਰਕਾਰ ਪਾਕਿਸਤਾਨ ਵਿਰੁੱਧ ਜਵਾਬ ਕਾਰਵਾਈ ਕਰੇ ਤੇ ਪਾਕਿਸਤਾਨ ਵਿੱਚ ਚਲਾਏ ਜਾ ਰਹੇ ਅੱਤਵਾਦੀ ਸਿਖਲਾਈ ਕੈਂਪਾਂ ਨੂੰ ਖਤਮ ਕਰੇ। ਉਹਨਾਂ ਨੇ ਪਹਿਲਗਾਮ ਕਤਲੇਆਮ ਵਿੱਚ ਮਾਰੇ ਗਏ ਸੈਲਾਨੀਆਂ ਦੇ ਪਰਿਵਾਰਾਂ ਪ੍ਰਤੀ ਸੰਵੇਦਨਾ ਪ੍ਰਗਟ ਕੀਤੀ ਹੈ ਤੇ ਹਮਲੇ ਵਿੱਚ ਮਾਰੇ ਗਏ ਲੋਕਾਂ ਨੂੰ ਮੌਨ ਰੱਖ ਕੇ 2 ਮਿੰਟ ਲਈ ਸ਼ਰਧਾਂਜਲੀ ਭੇਂਟ ਕੀਤੀ ਗਈ। ਅੱਗੇ ਦੇਖੋ ਪੂਰੀ ਰਿਪੋਰਟ ਬਿਊਰੋ ਰਮਨ ਟੰਗਰਾਲੀਆ ਤੇ ਦਲਵੀਰ ਸਿੰਘ ਦੇ ਨਾਲ। ਜੇਕਰ ਤੁਸੀਂ ਫੋਕਸ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ। ਧੰਨਵਾਦ।
ਪਿੱਛੇ ਨੂੰ। ਮੁਰਦਾਬਾਦ! ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ! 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 ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਅੱਤਵਾਦ ਹਾਏ ਹਾਏ! ਹਾਏ ਹਾਏ ਹਾਏ! ਅੱਤਵਾਦ ਹਾਏ ਹਾਏ! ਹਾਏ ਹਾਏ ਹਾਏ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਹੁਣ ਆ ਜਾ, ਇਹਨੂੰ ਨਾਲ ਨੂੰ ਰੱਖ ਕੇ ਨਹੀਂ ਜਾਣਾ। ਯਾਰ, ਥੋੜਾ ਨੀਵਾਂ ਕਰੋ, ਨੀਵਾਂ ਕਰਕੇ ਥੋੜਾ ਯਾਰ, ਕੀ ਪੱਗ ਲਾਉਂਦੇ ਹੋਏ ਸਾਡੇ ਬਹੁਤ ਸਤਿਕਾਰਯੋਗ ਐਮਐਲਏ ਸਾਹਿਬ ਮੈਡਮ ਇੰਦੂ ਬਾਲਾ ਜੀ।
ਅੱਗੇ ਉਹ ਛੋਟੂ।
ਅੱਤਵਾਦ ਹਾਏ ਹਾਏ! ਪਾਕਿਸਤਾਨ ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ! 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 ਅੱਤਵਾਦ ਹਾਏ ਹਾਏ! ਹਾਏ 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 ਹਾਏ! ਦੋਸ਼ੀਆਂ ਨੂੰ ਸਜ਼ਾ ਦਿਓ!
ਜਿੰਦਾਬਾਦ!
ਇੰਡੀਅਨ ਨੈਸ਼ਨਲ ਕਾਂਗਰਸ
ਜਿੰਦਾਬਾਦ! ਜਿੰਦਾਬਾਦ! ਜਾਣਾ ਕਿ
ਆਤੰਕਵਾਦ ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ, ਹਾਏ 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 ਹਾਏ, ਅੱਤਵਾਦ ਹਾਏ ਹਾਏ, ਹਾਏ ਹਾਏ, ਪਾਕਿਸਤਾਨ ਹਾਏ ਹਾਏ, ਹਾਏ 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 ਹਾਏ। ਸਜ਼ਾ ਦੋ, ਸਜ਼ਾ ਦੋ, ਦੋਸ਼ੀਆਂ ਨੂੰ ਸਜ਼ਾ ਦੋ, ਸਜ਼ਾ ਦੋ, ਸਜ਼ਾ ਦੋ, ਦੋਸ਼ੀਆਂ ਨੂੰ ਸਜ਼ਾ ਦੋ, ਸਜ਼ਾ ਦੋ, ਸਜ਼ਾ ਦੋ, ਦੋਸ਼ੀਆਂ ਨੂੰ ਸਜ਼ਾ। ਲੇਟ ਹੋ ਗਿਆ ਮੈਂ। ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ।
ਅੱਜ ਸਾਡੇ ਮੁਕੇਰੀਆਂ ਦੇ ਸਾਰੇ ਦਰਜਾ ਬਰ ਦਰਜਾ ਲੀਡਰ ਸਾਹਿਬਾਨ ਅਸੀਂ ਇਕੱਠੇ ਹੋਏ ਹਾਂ। ਮੈਂ ਹੁਣੀ ਚੰਡੀਗੜ੍ਹੋਂ ਅਜੇ ਆਈ ਹਾਂ ਔਰ ਕੱਲ੍ਹ ਦੀ ਨਿਊਜ਼ ਸੁਣ ਰਹੇ ਹਾਂ, ਕੱਲ੍ਹ ਦੀ ਅਸੀਂ ਨਿਊਜ਼ ਸੁਣ ਰਹੇ ਹਾਂ, ਜਿਹੜੀ ਕਿ ਪਹਿਲਗਾਮ ਦੇ ਵਿੱਚ ਸੈਲਾਨੀਆਂ 'ਤੇ ਹਮਲਾ ਹੋਇਆ। ਇਹ ਬਹੁਤ ਮੰਦਭਾਗੀ ਖਬਰ ਆ ਔਰ ਸਾਡੇ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਉੱਤੇ ਕਾਇਰਾਨਾ ਹਮਲਾ ਹੋਇਆ ਵਾ। ਔਰ ਇਹਦੇ ਵਿੱਚ ਜਿਹੜੀ ਸਾਡੀ ਕਾਂਗਰਸ ਪਾਰਟੀ ਆ, ਇਸ ਚੀਜ਼ ਦੀ ਬਹੁਤ ਕੜੀ ਨਿੰਦਿਆ ਕਰਦੀ ਆ। ਔਰ ਜਿਹੜੇ ਸੈਲਾਨੀਆਂ 'ਤੇ ਹਮਲਾ ਹੋਏ ਆ, ਉੱਥੇ ਦੇਖੋ 30 ਸੈਲਾਨੀ ਜਿਹੜੇ ਕਿ ਮਾਰ ਦਿੱਤੇ ਉਹਨਾਂ ਨੇ, ਆਤੰਕਵਾਦੀਆਂ ਨੇ, ਉਹਨਾਂ ਵਿੱਚੋਂ ਦੋ ਵਿਦੇਸ਼ੀ ਸੀਗੇ ਔਰ ਜਿਹੜੇ 20 ਸੀਗੇ ਜ਼ਖਮੀ ਹੋਏ ਆ। ਇਸ ਤਰ੍ਹਾਂ ਦਾ ਮੰਜ਼ਰ ਦੇਖ ਕੇ ਬਹੁਤ ਦਰਦ ਹੋਇਆ, ਬੜਾ ਦੁੱਖ ਹੋਇਆ ਵੀ ਸਾਡੇ ਦੇਸ਼ ਦੇ ਵਿੱਚ ਇਹ ਕਿਸ ਤਰ੍ਹਾਂ ਦੀ ਘਟਨਾ ਵਾਪਰ ਗਈ ਆ। ਔਰ ਸਾਨੂੰ ਪੰਜਾਬ ਦੇ ਸਾਡੇ ਕਾਲੇ ਦਿਨ ਸਾਨੂੰ ਯਾਦ ਆ ਗਏ ਆ, ਜਦੋਂ ਸਾਡੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਸੀ। ਅੱਜ ਸਾਡੀ ਕਾਂਗਰਸ ਪਾਰਟੀ ਇਹਨਾਂ ਸ਼ਬਦਾਂ ਨਾਲ ਕੜੀ ਨਿੰਦਿਆ ਕਰਦੀ ਆ ਔਰ ਮੋਦੀ ਸਰਕਾਰ ਨੂੰ ਗੁਜ਼ਾਰਿਸ਼ ਕਰਦੀ ਆ, ਬੇਨਤੀ ਕਰਦੀ ਆ ਵੀ ਜਿਨ੍ਹਾਂ ਨੇ ਇਹ ਘਟਨਾ ਘਟੀ ਆ, ਆਤੰਕਵਾਦੀਆਂ ਨੇ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਉਹਨਾਂ ਨੂੰ, ਸੈਲਾਨੀਆਂ ਨੂੰ, ਉਹਨਾਂ ਨੂੰ ਆਪਣੀ ਪੂਰੀ ਤਾਕਤ ਲਗਾ ਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਨੂੰ ਪਕੜ ਲੈਣਾ ਚਾਹੀਦਾ ਵਾ। ਹਾਂ, ਪਕੜਨਾ ਚਾਹੀਦਾ ਉਹਨਾਂ ਨੂੰ, ਨਹੀਂ ਤਾਂ ਦੇਸ਼ ਦੇ ਵਿੱਚ ਇਸ ਤਰ੍ਹਾਂ ਲੋਕ ਡਰੇ ਬੈਠੇ ਨੇ। ਔਰ ਕਿੱਥੇ ਦੇ ਲੋਕ ਸੀ, ਸਾਡੇ ਦੇਸ਼ ਦੇ ਕੋਨੇ-ਕੋਨੇ ਤੋਂ, ਕੋਈ ਮਹਾਰਾਸ਼ਟਰ ਤੋਂ ਸੀ, ਕੋਈ ਗੁਜਰਾਤ ਤੋਂ ਸੀ, ਉਹ ਵਿਚਾਰੇ ਆਪਣੇ ਛੁੱਟੀਆਂ ਮਨਾਉਣ ਉੱਥੇ ਪਹਿਲਗਾਮ ਗਏ ਹੋਏ ਸੀ ਤੇ ਉਹਨਾਂ 'ਤੇ ਇਸ ਤਰ੍ਹਾਂ ਹਮਲਾ ਕਰ ਦਿੱਤਾ। ਫਿਰ ਉਹਨਾਂ ਤੋਂ ਜਾਤ ਨਹੀਂ ਪੁੱਛੀ, ਨਾ ਉਹਨਾਂ ਤੋਂ ਇਹ ਪੁੱਛਿਆ, ਤੁਸੀਂ ਕਿਹੜੇ ਧਰਮ ਦੇ ਲੋਕ ਹੋ? ਉਹਨਾਂ ਨੇ ਕਿਹਾ ਵੀ ਅਸੀਂ ਹਿੰਦੂ, ਤੇ ਨਾਲ ਹੀ ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ। ਇਹਦਾ ਮਤਲਬ ਆ ਅੱਜ ਹਿੰਦੂਆਂ ਨੂੰ ਕੱਢ ਕੱਢ ਕੇ ਗੋਲੀਆਂ ਮਾਰਨਗੇ। ਸਾਡੇ ਪੂਰੇ ਹਿੰਦੂਆਂ ਨੂੰ ਅੱਜ ਇਕੱਠੇ ਹੋਣ ਦੀ ਜ਼ਰੂਰਤ ਆ, ਦੇਸ਼ ਨੂੰ ਇਕੱਠੇ ਹੋਣ ਦੀ ਜ਼ਰੂਰਤ ਆ। ਇਸ ਤਰ੍ਹਾਂ ਦੀ ਜੇ ਘਟਨਾ ਨਾ ਦੁਬਾਰਾ ਵਾਪਰੇ। ਅਗਰ ਅਸੀਂ ਇਕੱਠੇ ਨਹੀਂ ਹੋਵਾਂਗੇ, ਸਾਡਾ ਇਸ ਤਰ੍ਹਾਂ ਹੀ ਹਾਲ ਹੋਣਾ ਵਾ। ਔਰ ਮੈਂ ਕਹਿੰਦੀ ਹਾਂ ਵੀ ਸਾਰਿਆਂ ਨੂੰ ਅੱਜ ਇਕੱਠੇ ਹੋਣਾ ਚਾਹੀਦਾ। ਅੱਜ ਅਸੀਂ ਜਿਹੜਾ ਕੈਂਡਲ ਮਾਰਚ ਨਿਕਾਲ ਰਹੇ ਹਾਂ, ਅਸੀਂ ਉਹਨਾਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਨਿਕਾਲ ਰਹੇ ਹਾਂ। 2 ਮਿੰਟ ਦਾ ਮੌਨ ਵੀ ਉਹਨਾਂ ਦੇ ਲਈ ਅਸੀਂ ਰੱਖਣਾ ਹੈਗਾ। ਔਰ ਬਹੁਤ ਦੁੱਖ ਲੱਗ ਰਿਹਾ ਵਾ ਔਰ ਸਾਰੀ ਰਾਤ ਨੀਂਦ ਨਹੀਂ ਆਈ। ਅੱਜ ਅਸੀਂ ਚੰਡੀਗੜ੍ਹ ਦੇ ਵਿੱਚ ਵੀ 4-5 ਘੰਟੇ ਉੱਥੇ ਬਿਤਾਏ, ਉੱਥੇ ਵੀ ਇਹੀ ਗੱਲ ਚੱਲ ਰਹੀ ਸੀ ਔਰ ਸਾਨੂੰ ਬਹੁਤ ਦੁੱਖ ਹੋ ਰਿਹਾ ਸੀ, ਬੜੀ ਤਕਲੀਫ ਹੋ ਰਹੀ ਸੀ ਸਾਡੀ ਕਾਂਗਰਸ ਪਾਰਟੀ ਨੂੰ। ਅਸੀਂ ਕਾਂਗਰਸ ਪਾਰਟੀ ਇਹੀ ਬਸ ਮੋਦੀ ਜੀ ਨੂੰ ਬੇਨਤੀ ਕਰਦੇ ਹਾਂ, ਉਹਨਾਂ ਨੂੰ ਆਪਣੀ ਪੂਰੀ ਤਾਕਤ ਲਗਾ ਕੇ ਇਹਨਾਂ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਪਕੜੋ ਔਰ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿਓ। ਧੰਨਵਾਦ ਜੀ, ਜੈ ਹਿੰਦ।